ਰਿਲਾਇੰਸ ਕੰਪਨੀ ਵੱਲੋਂ ਕੀਤਾ ਜਾ ਰਿਹਾ ਕਹਿੰਦੇ ਧੱਕਾ। ਤਲਵੰਡੀ ਸਾਬੋ ਦੇ ਬੈਣੀਵਾਲ ਤੋਂ ਜੋ ਮਾਨਸਾ ਰੋਡ ਜਾਂਦਾ, ਉੱਥੇ ਇੱਕ ਰਿਲਾਇੰਸ ਕੰਪਨੀ ਵੱਲੋਂ ਇੱਕ ਪ੍ਰੋਜੈਕਟ ਲਾਇਆ ਜਾ ਰਿਹਾ ਹੈ, ਪਰ ਉਹ ਪ੍ਰੋਜੈਕਟ ਜਿਹੜਾ ਲੱਗਿਆ ਹੈ, ਕਿਸਾਨਾਂ ਦਾ ਕਹਿਣਾ ਹੈ ਵੀ ਉਹਨਾਂ ਦੇ ਖੇਤਾਂ ਨੂੰ ਜਾਣ ਵਾਲੇ ਰਸਤੇ ਆ ਜਿਹੜੇ, ਉਹ ਇਹਨਾਂ ਨੇ ਬੰਦ ਕਰ ਦਿੱਤੇ ਹੈ, ਬਿਨਾਂ ਦੱਸੇ ਕੰਧਾਂ ਕੱਢ ਲਈਆਂ ਨੇ। ਉਗਰਾਹਾਂ ਜਥੇਬੰਦੀ ਦੇ ਆਗੂ ਵੀ ਸਾਡੇ ਨਾਲ ਪਹੁੰਚੇ ਹੋਏ ਨੇ, ਪਰ ਉਸ ਤੋਂ ਪਹਿਲਾਂ ਰਿਲਾਇੰਸ ਕੰਪਨੀ ਦੇ ਇੱਕ ਮੁਲਾਜ਼ਮ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਪਹਿਲਾਂ ਕਹਿਣਾ ਸੀ ਕਿ ਅਸੀਂ ਇਹ ਐਪਲੀਕੇਸ਼ਨ ਦੇ ਦਿੱਤੀ ਹੈ ਰਸਤਾ ਚੇਂਜ ਕਰਨ ਦੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਹਿੰਦੇ ਅਸੀਂ ਤੁਹਾਨੂੰ ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ। ਆਖਰਕਾਰ ਪੂਰਾ ਮਾਮਲਾ ਕੀ ਆ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਅੱਜ ਕੀ ਨਾਮ ਹੈ?
ਮੇਰਾ ਨਾਮ ਹਰਵਿੰਦਰ ਕੁਮਾਰ, ਤਲਵੰਡੀ ਸਾਬੋ ਜੀ।
ਰਵਿੰਦਰ, ਕੀ ਸਮੱਸਿਆ ਇੱਥੇ, ਕੀ ਪ੍ਰੋਬਲਮ ਹੈ?
ਸਾਡੀ ਨਾ ਰਿਲਾਇੰਸ ਕੰਪਨੀ ਦੇ ਨਾਲ ਜ਼ਮੀਨ ਲੱਗਦੀ ਹੈ। ਇਹਨੇ ਸਾਡੀ ਜ਼ਮੀਨ, ਜਿਹੜੀ ਜ਼ਮੀਨ ਦੀ ਬਾਉਂਡਰੀ ਕੀਤੀ ਹੋਈ ਹੈ ਇਹਨਾਂ ਨੇ, ਪਹਿਲਾਂ ਸਾਡੀ ਉਹ ਜ਼ਮੀਨ 5-5 ਫੁੱਟ ਰੋਕ ਰੱਖੀ ਹੈ। ਸਾਨੂੰ ਬਿਨਾਂ ਬੁਲਾਏ ਇਹਨਾਂ ਨੇ ਕੰਧ ਕੱਢ ਲਈ। ਉਸ ਤੋਂ ਬਿਨਾਂ ਸਾਡੇ ਪਿੱਛੇ ਜ਼ਮੀਨ ਦੇ ਸਰਕਾਰੀ ਰਸਤਾ ਆਉਂਦਾ ਇੱਕ। ਸਰਕਾਰੀ ਰਸਤੇ ਤੇ ਇਹਨਾਂ ਨੇ ਬਾਉਂਡਰੀ ਕਰਕੇ ਉਹਦੇ ਵਿੱਚ ਇਹ ਫੈਕਟਰੀ ਲਾਈ ਜਾਂਦੇ ਨੇ। ਬਾਰ-ਬਾਰ ਇਹਨਾਂ ਨੂੰ 4-5 ਮਹੀਨੇ ਦਾ ਅਸੀਂ ਮਿੰਨਤਾਂ ਕਰੀ ਜਾਂਦੇ ਆ, ਪਰ ਇਹ ਸਾਡੀ ਕੋਈ ਗੱਲਬਾਤ ਸੁਣ ਨਹੀਂ ਰਹੇ। ਉਸ ਤੋਂ ਬਿਨਾਂ ਅਸੀਂ ਪ੍ਰਸ਼ਾਸਨ ਮਾਨਸਾ ਵੀ ਐਪਲੀਕੇਸ਼ਨ ਦੇ ਕੇ ਆਏ ਆ, ਪਰ ਮਾਨਸਾ ਵਾਲੇ ਉਧਰੋਂ ਵੀ ਕੋਈ ਕਾਰਵਾਈ ਹਜੇ ਤੱਕ ਹੋਈ ਨਹੀਂ। ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਮੰਨ ਲਓ ਜ਼ਮੀਨ ਛੁਡਾਈ ਜਾਵੇ, ਰਸਤਾ ਸਾਡਾ ਛੁਡਾਇਆ ਜਾਵੇ, ਨਹੀਂ ਅਸੀਂ ਜਥੇਬੰਦੀ ਉਗਰਾਹਾਂ ਨਾਲ ਲੈ ਕੇ ਕੱਲ ਤੋਂ ਅਸੀਂ ਪੱਕੇ ਤੌਰ ਤੇ ਇਹਨਾਂ ਦਾ ਰਸਤਾ ਬੰਦ ਕਰਾਂਗੇ।
ਤੁਹਾਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ ਇਹਦੇ ਕਰਕੇ ਜੀ?
ਸਾਨੂੰ ਸਾਡਾ ਸਰਕਾਰੀ ਰਸਤਾ ਰੋਕਿਆ ਪਿਆ ਜੀ, ਜ਼ਮੀਨ ਨੂੰ ਰਾਹ ਰੋਕ ਰੱਖਿਆ ਸਾਡਾ ਜੀ ਇਹਨਾਂ ਨੇ।
ਨਾਮ ਬੇਸਿਕ ਕੀ ਸਮੱਸਿਆ ਆਈ ਹੈ ਤੁਹਾਨੂੰ ਇੱਥੇ ਇਕੱਠ ਕੀਤਾ?
ਵਜ਼ੀਰ ਸਿੰਘ ਜੀ। ਸਮੱਸਿਆ ਇਹ ਹੈ ਜੀ, ਸਾਡੀ ਰਿਲਾਇੰਸ ਦੇ ਨਾਲ ਨਾ ਇਹਦੇ ਜਿੱਥੇ ਪ੍ਰੋਜੈਕਟ ਲਾ ਰਹੇ ਆ, ਬੈਣੀਵਾਲ ਤੋਂ ਮਾਨਸਾ ਰੋਡ ਜਿਹੜਾ ਜਾ ਰਿਹਾ, ਇਹਦੇ ਉੱਤੇ ਪ੍ਰੋਜੈਕਟ ਲਾਈ ਜਾਂਦੇ, ਇਹਦੇ ਨਾਲ ਸਾਡੀ ਜ਼ਮੀਨ ਹੈ ਤਕਰੀਬਨ। ਉਹ ਜ਼ਮੀਨ ਦੇ ਵਿੱਚ ਜਿਹੜੀ ਸਾਡੀ ਪਹੀ ਹੈ, ਉਹ ਪਹੀ ਇਹਨਾਂ ਨੇ ਆਪਦੇ ਰਕਬੇ ਦੇ ਵਿੱਚ ਬੰਦ ਕਰਕੇ ਉਹਨੂੰ ਫੈਕਟਰੀ ਲਾਉਣ ਵਾਸਤੇ ਯੂਜ਼ ਕਰ ਰਹੇ ਨੇ। ਸਰਕਾਰੀ ਰਸਤਾ ਹੈ, ਸਾਡੀ ਜ਼ਮੀਨ ਨੂੰ ਪਿੱਛੋਂ ਚੰਗੀ ਭਲੀ ਪੂਰੀ ਦੀ ਪੂਰੀ ਜ਼ਮੀਨ ਨਕਸ਼ੇ 'ਚ ਪਈ ਆਉਂਦੀ ਹੈ, ਇਹਨਾਂ ਨੇ ਸਾਰੀ ਦੀ ਸਾਰੀ ਪਹੀ ਰੋਕ ਲਈ। ਔਰ ਸਾਡੀ ਜਿਹੜੀ ਜ਼ਮੀਨ ਹੈ, ਉਹਦੀ ਮਿੰਤੀ ਮੁਤਾਬਕ ਅਸੀਂ ਦੋ ਵਾਰੀ ਦੀ ਮਿੰਤੀ ਕਰਾ ਲਈ। ਇਹਨਾਂ ਦੀ ਬਾਉਂਡਰੀ ਵਾਲ ਦੇ ਅੰਦਰਲੇ ਪਾਸੇ ਨਿਸ਼ਾਨਦੇਹੀ ਵੀ ਹੋਈ ਹੈ ਬਕਾਇਦਾ, ਇਹਨਾਂ ਦੇ ਮੁਲਾਜ਼ਮਾਂ ਨੂੰ ਪਤਾ ਹੈ। ਪਹਿਲਾਂ ਤਾਂ ਸਾਨੂੰ ਜਾਣ ਨਹੀਂ ਦਿੰਦੇ ਸੀ ਅੰਦਰ ਵੀ ਤੁਸੀਂ ਅੰਦਰ ਜਾ ਹੀ ਨਹੀਂ ਸਕਦੇ ਪ੍ਰਾਈਵੇਟ ਬੰਦੇ। ਫਿਰ ਅਸੀਂ ਅੰਦਰੋਂ ਕਾਨੂੰਗੋ ਨੂੰ ਲੈ ਕੇ ਸਰਕਾਰੀ ਮੁਲਾਜ਼ਮਾਂ ਦੇ ਬਕਾਇਦਾ ਨਾਲ ਆ ਕੇ ਉਹਦੀ ਮਿੰਤੀ ਕਰਾ ਲਈ। ਮਿੰਤੀ ਕਰਾ ਕੇ ਠੱਡੇ ਵੀ ਲੱਗ ਗਏ ਅੰਦਰ। ਤਕਰੀਬਨ 5-5 ਫੁੱਟ ਜ਼ਮੀਨ ਅੰਦਰ ਸਾਡੀ ਬਾਉਂਡਰੀ ਵਾਲ ਦੇ ਵੀ ਆਉਂਦੀ।
ਕੀ ਬਣਾ ਰਹੇ ਇੱਥੇ?
ਇਹ ਪ੍ਰੋਜੈਕਟ ਲਈ ਜਾਂਦੇ ਜੀ ਇੱਥੇ ਬਹੁਤ ਵੱਡਾ।
ਤੇ ਤੁਸੀਂ ਸ਼ਿਕਾਇਤ ਨਹੀਂ ਕੀਤੀ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਮਿਲ ਲਈ ਦੋ ਤਿੰਨ ਵਾਰੀ ਅਸੀਂ ਗੱਲ ਕਰ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਹੀ ਬੇਨਤੀ ਕਰਦੇ ਹਾਂ ਬਾਰ-ਬਾਰ ਵੀ ਸਾਡਾ ਜਿਹੜਾ ਰਸਤਾ ਹੈ ਤੇ ਜਿਹੜੀ ਸਾਡੀ ਜ਼ਮੀਨ ਹੈ, ਉਹ ਮਿੰਤੀ ਕਰਕੇ ਪੂਰੀ ਕੀਤੀ ਜਾਵੇ ਔਰ ਜੋ ਸਾਡੀ ਜ਼ਮੀਨ ਨੂੰ ਬਕਾਇਦਾ ਨਕਸ਼ਾ ਦੇ ਵਿੱਚ ਰਾਹ ਲੱਗਿਆ ਹੈ, ਉਹ ਰਾਹ ਸਾਡਾ ਉਵੇਂ ਜੁੱਕੋ ਦੁਬਾਰੇ ਖੁੱਲਾ ਕੀਤਾ ਜਾਵੇ, ਛੱਡਿਆ ਜਾਵੇ, ਸਾਨੂੰ ਕੋਈ ਦਿੱਕਤ ਨਾ ਹੋਵੇ। ਨਹੀਂ ਤਾਂ ਅਸੀਂ ਅੱਜ ਜਥੇਬੰਦੀ ਨਾਲ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਉਗਰਾਹਾਂ ਜਥੇਬੰਦੀ ਨੂੰ ਨਾਲ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸੰਘਰਸ਼ ਵਿੱਢਾਂਗੇ। ਜਿੱਡਾ ਵੱਡਾ ਸੰਘਰਸ਼ ਹੋਇਆ ਸਾਤੋਂ ਓਡਾ ਕਰਾਂਗੇ।
ਕੀ ਨਾਮ ਹੈ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ, ਬੀਕੇਯੂ ਏਕਤਾ ਉਗਰਾਹਾਂ ਦਾ ਪ੍ਰਧਾਨ ਹੈ ਜੀ ਮੈਂ ਤਲਵੰਡੀ ਇਕਾਈ ਦਾ। ਜੇ ਇਹਨਾਂ ਨਾਲ ਧੱਕਾ ਹੁੰਦਾ ਜੀ, ਜਥੇਬੰਦੀ ਇਹਨਾਂ ਦਾ ਡਟ ਕੇ ਸਾਥ ਦੇਊਗੀ ਜੀ। ਤੇ ਬਾਕੀ ਕੰਪਨੀਆਂ ਧੱਕਾ ਕਰਦੀਆਂ ਹੈਗੀਆਂ ਜੀ, ਜਿਵੇਂ ਲੇਲੇ ਵਾਲੇ ਦੇ ਵਿੱਚ ਦੇਖੋ ਜੀ ਤੁਸੀਂ, ਗੈਸ ਪਾਈਪਲਾਈਨ ਤੇ ਧੱਕਾ ਕਰ ਰਹੀ ਹੈ ਕੰਪਨੀ, ਇੱਥੇ ਵੀ ਰਿਲਾਇੰਸ ਕੰਪਨੀ ਇਹਨਾਂ ਨਾਲ ਧੱਕਾ ਕਰ ਰਹੀ ਹੈ। ਉੱਥੇ ਅਸੀਂ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਜੇ ਨਾ ਇਹਨਾਂ ਨੂੰ ਇਨਸਾਫ ਮਿਲਿਆ ਤਾਂ ਅਸੀਂ ਇੱਥੇ ਪੱਕਾ ਧਰਨਾ ਲਾਵਾਂਗੇ।
ਕੀ ਮਸਲਾ ਜੀ ਉਹ?
ਉਹ ਤਾਂ ਐਪਲੀਕੇਸ਼ਨ ਅਸੀਂ ਜਿਹੜੀ ਹੈ ਫਾਰਵਰਡ ਕਰਤੀ ਹੈ, ਉਹ ਚੇਂਜ ਕਰਨ ਦੀ ਰਸਤਾ। ਠੀਕ ਹੈ, ਉਹ ਇਹਨਾਂ ਦੇ ਜਿਹੜੇ ਉਹ ਸੀਗੇ ਹਰਵਿੰਦਰ ਜੀ, ਉਹਨਾਂ ਦੇ ਆਏ ਵੀ ਸੀ, ਮੀਟਿੰਗ ਵੀ ਹੋਈ ਸੀ ਉਸ ਦਿਨ, ਠੀਕ ਹੈ। ਤੇ ਉਹਨਾਂ ਨੂੰ ਦੱਸਤਾ ਵੀ ਸੀ ਕਿ ਅਸੀਂ ਆਹ ਚੀਜ਼ ਕਰਨੀ ਹੈ, ਤੇ ਉਹਦੇ ਬਾਅਦ ਚ ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਕੀ ਕਹਿੰਦੇ।
ਨਹੀਂ, ਉਹਨਾਂ ਦਾ ਕਹਿਣਾ ਵੀ ਤੁਸੀਂ ਉਹਨਾਂ ਨੂੰ ਬਿਨਾਂ ਪੁੱਛੇ ਉਹਨਾਂ ਦਾ ਜਿਹੜਾ ਰਸਤਾ ਜਾਂਦਾ ਬਾਹਰ ਨੂੰ, ਉਹ ਵੀ ਬੰਦ ਕਰਤਾ।
ਨਹੀਂ, ਇਦਾਂ ਦੀ ਤਾਂ ਮੈਨੂੰ ਐਕਚੁਅਲੀ
ਅੱਛਾ, ਸਾਨੂੰ ਬਿਆਨ ਦਿੱਤੇ ਉਹਨਾਂ ਨੇ, ਇਸੇ ਕਰਕੇ ਅਸੀਂ ਤੁਹਾਡਾ ਪੱਖ ਲੈ ਰਹੇ ਹਾਂ ਕਿ ਉਹੀ ਪੁੱਛ
ਮੈਂ ਐਕਚੁਅਲੀ ਆਥੋਰਾਈਜ਼ਡ ਨਹੀਂ ਆ ਗੱਲ ਕਰਨ ਲਈ ਮੀਡੀਆ ਨਾਲ। ਠੀਕ ਹੈ, ਤੇ ਜੋ ਆਥੋਰਾਈਜ਼ ਜਿਹੜੇ ਪਾਵਰ ਆਫ ਅਟਰਨੀ ਨੇ, ਉਹ ਗੱਲ ਕਰ ਸਕਦੇ ਆ, ਮੈਂ ਆਥੋਰਾਈਜ਼ ਨਹੀਂ।
ਨਹੀਂ, ਇਹ ਮੰਨ ਲਓ ਤੁਹਾਨੂੰ ਇਹ ਗੱਲ ਦਾ ਤਾਂ ਪਤਾ ਹੀ ਹੈ ਨਾ ਵੀ ਜ਼ਮੀਨ ਜਿਹੜਾ ਰਸਤਾ ਰੋਕਿਆ ਹੋਇਆ ਹੈ।
ਨਹੀਂ, ਪਰ ਮੈਂ ਤੁਹਾਨੂੰ ਕੋਈ ਉਹ ਨਹੀਂ ਨਾ ਦੇ ਸਕਦਾ, ਸਟੇਟਮੈਂਟ ਨਹੀਂ ਦੇ ਸਕਦਾ ਨਾ।
ਓਕੇ।